ਸਾਰਾ ਹਵਾ ਮਹਿਲ ਦੇਖ ਲਿਆ। ਇਹਦੇ ਵੈਸੇ ਉਹ ਗੱਲ ਹੈਗੀ ਵੀ ਨਾਮ ਵੱਡੇ ਤੇ ਦਰਸ਼ਨ ਛੋਟੇ। ਇਹ ਹੈ ਬਾਹਰਲਾ ਵੀ, ਬਾਹਰ ਗੇਟ ਹੈ ਮੇਨ। ਇੱਥੋਂ ਦੀ ਵੈਸੇ ਐਂਟਰੀ ਨਹੀਂ ਦਿੰਦੇ, ਦੂਜਾ ਗੇਟ ਹੈਗਾ ਇਹਨਾਂ ਦਾ। ਹੁਣ ਪਹੁੰਚ ਗਏ ਜੀ, ਇਹ ਹੈ ਦੀਵਾਨੇ ਆਮ ਔਰ ਖਾਸ। ਇੱਥੇ museum ਵੀ ਹੈਗਾ, ਚੀਜ਼ਾਂ ਰੱਖੀਆਂ ਹੋਈਆਂ ਸਾਰੀਆਂ। ਆਹ ਦੇਖੋ ਗੱਡੀ ਵੀ ਜਿਹੜੀ ਪੁਰਾਣੀ ਹੈ ਇੱਥੇ ਖੜਾਈ ਹੋਈ ਹੈ। ਤੇ ਟਿਕਟਾਂ ਇਹਦੀਆਂ ਲੈਤੀਆਂ, ਟਿਕਟਾਂ ਇਹਦੀਆਂ ਥੋੜ੍ਹੀਆਂ ਜ਼ਿਆਦਾ ਮਹਿੰਗੀਆਂ ਹੈਗੀਆਂ, ਤਿੰਨ ਸੌ ਰੁਪਏ ਪਰ ਹੈੱਡ ਹੈਗਾ। ਇਹ ਲੈਤੀਆਂ ਸੀ ਦੋ ਜਣੇ ਦੀਆਂ ਛੇ ਸੌ ਦੀਆਂ। ਤੇ ਬੈਗ ਜਮ੍ਹਾਂ, ਵੱਡੇ ਬੈਗ ਜਮ੍ਹਾਂ ਕਰਾਉਣ ਦੇ ਉਹਨਾਂ ਨੇ ਚਾਲੀ ਰੁਪਏ ਅੱਡ ਲੈਤੇ ਆ। ਤੇ ਸਿਕਿਉਰਿਟੀ ਸਿਸਟਮ ਆ ਸਾਰਾ ਇੱਥੇ, ਤੇ ਵੀਡੀਓ ਵਗੈਰਾ ਸਾਰੇ ਅਲਾਊਡ ਅੰਦਰ। ਤੇ ਦਿਖਾਉਣੇ ਆ ਅੰਦਰੋਂ। ਇਹ ਆ ਗਈ ਜੀ ਇੱਥੋਂ ਦੀ ਮੇਨ ਲੋਕੇਸ਼ਨ। ਆਪਾਂ ਗੂਗਲ ਤੇ ਵੀ ਜੋ ਸਰਚ ਕਰਦੇ ਆਂਗੇ, ਆਹ ਚੀਜ਼ ਦੀ ਫੋਟੋ ਆਉਂਦੀ ਆ ਉਦੋਂ। ਤੇ ਇਹਦੇ ਵਿੱਚ ਦੇਖਦੇ ਆ ਜਾ ਕੇ ਕੀ ਕੁਛ ਆ, ਦਿਖਾਉਣੇ ਆ ਅੱਗੇ ਜਾ ਕੇ। ਤੇ ਗੂਗਲ ਦੇ ਉੱਪਰ ਸਰਚ ਕੀਤਾ ਸੀਗਾ, ਇਹਦੇ ਉੱਪਰ ਸ਼ਾਇਦ ਵੀਡੀਓ ਦੇ ਵਿੱਚ ਦਿਖ ਨਹੀਂ ਰਿਹਾ। ਸਾਹਮਣੇ ਜਿਹੜਾ ਇਹ ਸ਼ਾਇਦ ਜੱਗ ਹੈ, ਜੱਗ ਕਹਿੰਦੇ ਇਹਨੂੰ। ਇਹਦਾ Guinness Book of World Record ਵੀ ਹੈਗਾ, ਸਭ ਤੋਂ ਵੱਡਾ ਜੱਗ ਹੈਗਾ ਇਹਦੇ 'ਚ। ਤੇ ਪਹਿਲਾਂ ਇੱਧਰ museum ਦਿਖਾਉਣੇ ਆ, ਫਿਰ ਉੱਧਰ ਦਿਖਾਉਣੇ। ਇਹ ਬਣਿਆ ਜੀ ਸਤਾਰਾਂ ਸੌ ਸਤਾਈ ਦੇ ਵਿੱਚ। ਆ ਉਹਨਾਂ ਰਾਜਾ ਮਹਾਰਾਜਿਆਂ ਦੇ ਜਿਹੜੇ ਸਾਰੇ ਕੱਪੜੇ ਨੇ ਇਹਨੂੰ ਕਹਿ ਸਕਦੇ। ਇਹ ਕੋਈ ਸ਼ਾਇਦ ਵਿਛਾਉਣ ਵਾਲੀਆਂ ਜਾਂ ਉੱਤੇ ਲੈਣ ਵਾਲੀਆਂ ਚਟਾਈਆਂ ਹੈਗੀਆਂ। ਤੇ ਆਹ ਸੀ ਸਤਾਰਾਂ ਸੌ ਸਤਾਈ ਦਾ ਬਣਿਆ ਹੋਇਆ। ਆਹ ਦੇਖੋ ਪੱਖੀ, ਆਪਣੇ ਪੰਜਾਬੀ ਭਾਸ਼ਾ 'ਚ ਤਾਂ ਇਹ ਕਹਿ ਦਿੰਦੇ ਆ। ਤੇ ਆਹ ਸਰਾਣਾ ਦੇਖੋ ਉਸ ਟਾਈਮ ਦਾ, ਆਹ ਸਰਾਣੇ ਰਾਜੇ ਮਹਾਰਾਜੇ ਜਿਹੜੇ ਉਦੋਂ ਦੇ ਇੱਥੇ ਰਹਿੰਦੇ ਹੋਣਗੇ। ਆਹ ਉਦੋਂ ਦੀ ਕੀ ਕਹਿੰਦੇ ਨੇ ਚੈਸ ਪਈ ਹੈ ਖੇਡਣ ਵਾਲੀ, ਜਿਹੜੀ ਚੈਸ ਖੇਡਦੇ ਹੁੰਦੇ ਹੈਗੇ। ਉਹ ਹੁੱਕਾ ਪਿਆ, ਇੱਧਰ ਆ ਵੀ ਹੁੱਕਾ ਪਿਆ, ਆਹ ਸਰਾਣੇ ਪਏ ਆ। ਆਹ ਵੀ ਚਟਾਈ ਹੈ ਜਿਹੜੀ ਸ਼ਾਇਦ ਥੱਲੇ ਵਿਛਾਉਣ ਵਾਲੀ ਹੋਊਗੀ। ਤੇ ਇਹ ਇੱਧਰ ਸਾਰੇ ਕੱਪੜੇ ਹੈਗੇ। ਆਹ ਜਿਹੜਾ museum ਹੈ ਇਹਦੇ ਸਾਰੇ ਪੁਰਾਣੇ ਕੱਪੜੇ ਹੈ। ਤੇ ਆਹ ਦੇਖੋ ਤੁਸੀਂ, ਇਹ 'ਚ ਸਾਰੇ ਕੱਪੜੇ ਹੈਗੇ। ਤੇ ਆਹ ਉਹਨਾਂ ਦੀ ਸ਼ਾਇਦ ਫੋਟੋ ਹੈਗੀ।
ਇਹ ਤੁਸੀਂ ਦੇਖ ਸਕਦੇ ਹੋ, ਇਹ ਬਣਾਇਆ ਜੀ ਉੱਨੀ ਸੌ ਪੰਤਾਲੀ ਦੇ ਵਿੱਚ।
ਤੇ ਹਥਿਆਰ ਹੈ ਜਿਹੜੇ ਉਹਨਾਂ ਦੇ, ਉਹ ਦੂਜੀ ਸਾਈਡ ਹੈ। ਤੁਹਾਨੂੰ ਹਥਿਆਰ ਵੀ ਸਾਰੇ ਦਿਖਾਵਾਂਗੇ। ਆਹ ਸੀਗੇ ਉਸ ਟਾਈਮ ਦੇ ਕੱਪੜੇ,
ਬਾਕੀ ਇਹ ਸਟੇਜ ਆ ਗਈ ਆ, ਤੁਸੀਂ ਹਿਸਟਰੀ ਕਰ ਸਕਦੇ ਹੋ। ਆ ਗਈ
ਟੋਪੀ, ਤੇ ਆਹ ਉਹਨਾਂ ਦੇ ਬੂਟ ਆ,
ਜਾਣਕਾਰੀ ਲੈ ਸਕਦੇ ਹੋ।
ਆਹ ਕੱਪ ਵਗੈਰਾ ਆ ਗਏ।
ਸਤਾਰਾਂ ਸੌ ਸੱਤਰ, ਉੱਨੀ ਸੌ
ਸਤਾਰਾਂ ਸੌ ਸਤਾਈ ਦੇ ਵਿੱਚ ਦੇਖੋ ਉਸ ਟਾਈਮ ਦੀ ਪੇਂਟਿੰਗ ਬਣਾਈ ਹੋਈ, ਕਿੰਨੀ ਜ਼ਿਆਦਾ ਸੋਹਣੀ ਚੀਜ਼ ਬਣਾਈ ਹੋਈ ਹੈ ਉਸ ਟਾਈਮ ਦੀ। ਉੱਧਰ ਵੀ ਪੇਂਟਿੰਗ ਹੈ।
ਆ ਗਈ ਪੇਂਟਿੰਗ ਉਹ ਟਾਈਮਾਂ ਦੇ ਵਿੱਚ ਕਿੰਨੀ ਸੋਹਣੀ
ਤੇ ਅੱਗੇ ਹੋਰ ਦਿਖਾਉਣੇ ਤੁਹਾਨੂੰ।
ਇੱਧਰ ਸ਼ਾਇਦ ਮੇ ਵੀ ਕੋਈ ਕੰਮ ਚੱਲ ਰਿਹਾ। ਤੇ ਆਹ ਵੀ ਸਾਰੇ ਕੱਪੜੇ ਹੈਗੇ ਇਹਨਾਂ ਦੇ। ਤੇ ਹੁੱਕਾ ਦੇਖੋ ਉਸ ਟਾਈਮ ਦਾ ਕਿੰਨਾ ਜ਼ਿਆਦਾ ਸੋਹਣਾ ਸੀ। ਆਹ ਸਾਰੇ ਕੰਚ ਦੇ ਬਣੇ ਹੋਏ। ਤੇ ਆਹ ਕੋਈ ਕੱਪੜਾ ਹੈਗਾ, ਅੰਦਾਜ਼ਾ ਨਹੀਂ ਲਾ ਸਕਦੇ ਵੀ ਇਹ ਚੀਜ਼ ਕੀ ਹੈਗੀ। ਤੇ ਆਹ ਆ ਗਏ ਇੱਧਰ, ਤੇ ਆਹ ਆ ਗਏ ਕੱਪੜੇ। ਡਿਜ਼ਾਈਨਿੰਗ ਵਗੈਰਾ ਦੇਖ ਕੇ ਐਂ ਲੱਗਦਾ ਵੀ ਅੱਜ ਦੇ ਟਾਈਮ ਨੂੰ ਇਹ ਚੀਜ਼ਾਂ ਪਿੱਛੇ ਛੱਡ ਦਿੱਤੀਆਂ ਗਈਆਂ। ਸੋਹਣੀਆਂ ਦੇਖੋ ਕਿੰਨੀਆਂ ਜ਼ਿਆਦਾ ਵਸਤਰ ਬਣਾਏ ਹੋਏ। ਉੱਧਰ ਤੁਹਾਨੂੰ ਸਾਰਾ ਦਿਖਾਵਾਂਗੇ ਹਥਿਆਰਾਂ ਵਾਲਾ, ਇੱਧਰ ਤੁਹਾਨੂੰ ਦਿਖਾਉਣੇ ਆ ਵਸਤਰ। ਬਸ ਇੱਕ ਚੀਜ਼ ਹੈਗੀ ਸੋਹਣੀ ਬਹੁਤ ਆ ਚੀਜ਼, ਇਹਦੀ ਟਿਕਟ ਜ਼ਿਆਦਾ ਮਹਿੰਗੀ ਥੋੜ੍ਹੀ ਜਿਹੀ। ਆਹ ਦੇਖੋ ਸਾਰੇ ਕੱਪੜੇ, ਸਾਰੇ ਤੇ ਕੱਪੜੇ। ਆਹ ਉਸ ਟਾਈਮ ਦੀ ਇਹਨਾਂ ਦੀ ਪੇਂਟਿੰਗ ਆ, ਸਤਾਰਾਂ ਸੌ ਸਤਾਈ ਦੇ ਵਿੱਚ ਫੋਟੋ ਬਣਾਈ ਹੋਈ ਹੈ ਸ਼ਾਇਦ ਮੇ ਵੀ। ਤੇ ਇੱਧਰ ਕੱਪੜੇ ਆ ਗਏ ਸਾਰੇ। ਡਿਜ਼ਾਈਨਿੰਗ ਦੇਖ ਕੇ ਇਹ ਚੀਜ਼ ਸਾਬਤ ਹੁੰਦੀ ਹੈ ਵੀ ਉਸ ਟਾਈਮ ਦੇ ਵਿੱਚ ਵੀ ਇਹ ਚੀਜ਼ ਕਲਾਕਾਰੀ ਜਿਹੜੀ ਇਸ ਟਾਈਮ ਦੇ ਨਾਲੋਂ ਜ਼ਿਆਦਾ ਸੀਗੀ। ਆਹ ਦੇਖੋ ਇਸ ਟਾਈਮ ਦੇ ਵਿੱਚ ਇਹ ਚੀਜ਼ਾਂ ਬਣਾਉਣੀਆਂ ਬਹੁਤ ਔਖੀਆਂ। ਦੇਖੋ ਬਸ ਇੱਧਰ ਆ ਗਏ, ਇਹ ਵੈਸੇ ਕੱਪੜਾ ਜੈਕਟ ਪਈ ਹੈਗੀ ਤੇ ਆਹ ਜੈਕਟਾਂ ਵਗੈਰਾ ਆ ਗਈਆਂ। ਇੱਧਰ ਆ ਗਏ ਪੁਸ਼ਾਕਾਂ ਆ ਗਈਆਂ। ਪੁਸ਼ਾਕਾਂ ਦੇਖੋ ਕਿੰਨੀਆਂ ਜ਼ਿਆਦਾ ਸੋਹਣੀਆਂ ਸੀ ਉਸ ਟਾਈਮ ਦੇ ਵਿੱਚ। ਵੀਡੀਓ ਸ਼ਾਇਦ ਜ਼ਿਆਦਾ ਲੰਬੀ ਹੋ ਜਾਊਗੀ, ਪਰ ਤੁਹਾਨੂੰ ਚੀਜ਼ਾਂ ਜਿਹੜੀਆਂ ਸਾਰੀਆਂ ਦਿਖਾਵਾਂਗੇ। ਜਿਹੜੇ ਇੱਥੇ ਜੈਪੁਰ ਆਉਂਦੇ ਆ ਉਹ ਤਾਂ ਇੱਥੇ ਆ ਕੇ ਦੇਖ ਸਕਦੇ ਆ, ਤੇ ਜਿਹੜਾ ਕੋਈ ਜੈਪੁਰ ਇੱਥੇ ਨਹੀਂ ਆ ਸਕਦਾ ਉਹ ਆਪਣੀ ਵੀਡੀਓ ਦੇ ਵਿੱਚ ਸਾਰਾ ਕੁਝ ਦੇਖ ਲੇ museum। ਤੇ ਆਹ ਫੋਟੋ ਚੈੱਕ ਕਰੋ, ਕਿੰਨੀ ਜ਼ਿਆਦਾ ਸੋਹਣੀ ਫੋਟੋ ਬਣਾਈ ਆ ਉਸ ਟਾਈਮ ਦੇ ਵਿੱਚ। ਆਹ ਚਟਾਈ ਦੇਖੋ ਉਸ ਟਾਈਮ ਦੀ ਹੈਗੀ। ਸ਼ਾਇਦ ਵੀਡੀਓ ਦੇ ਵਿੱਚ ਉਹ ਚੀਜ਼ ਨਹੀਂ ਦਿਖਦੀ ਜਿਹੜੀ ਖੁੱਲ੍ਹੀਆਂ ਅੱਖਾਂ ਨਾਲ ਦਿਖ ਜਾਂਦੀ ਹੈਗੀ। ਆਹ ਸੀ ਚਟਾਈ, ਆਹ ਬਣਾਈ ਹੋਈ ਉਸ ਟਾਈਮ ਦੀ ਪੇਂਟਿੰਗ। ਇਤਿਹਾਸ ਆਪਾਂ ਨੂੰ ਇਹਦੇ ਬਾਰੇ ਜ਼ਿਆਦਾ ਪਤਾ ਨਹੀਂ। ਇਹ ਸੀਗੀ ਜੀ ਕੱਪੜਿਆਂ ਦੀ museum. ਸਾਰੇ ਇੱਥੇ ਕੱਪੜੇ ਰੱਖੇ ਹੋਏ ਆ, ਜਿਹੜਾ ਆਪਾਂ ਸੈਂਟਰ 'ਚ ਗੂਗਲ ਦੇ ਉੱਪਰ ਵੀ ਫੋਟੋਆਂ ਖਿੱਚ ਲੈਂਦੇ ਹੈਗੇ ਤੇ ਆਹ ਸੌਰੀ ਫੋਟੋਆਂ ਦੇਖ ਲੈਂਦੇ ਹਾਂ ਗੂਗਲ 'ਤੇ। ਤਾਂ ਆਹ ਚੀਜ਼ ਹੈ, ਇਸ ਸਾਈਡ ਤੇ ਦੇਖੋ ਕਿੰਨਾ ਜ਼ਿਆਦਾ ਸੋਹਣਾ ਡੈਕੋਰੇਸ਼ਨ ਕੀਤੀ ਹੋਈ ਹੈਗੀ। ਵੈਸੇ ਵੱਡੀ ਬਹੁਤ ਹੈ ਇਹ। ਹੁਣ ਦੂਜਾ museum ਦਿਖਾਉਣਾ ਤੁਹਾਨੂੰ, ਉੱਥੇ ਜੱਗ ਦਿਖਾਉਣੇ ਆ ਜਿਹੜਾ ਦਾ Guinness Book of World Record ਦੇ ਵਿੱਚ ਵੀ ਨਾਮ ਹੈਗਾ ਸਭ ਤੋਂ ਵੱਡਾ ਜੱਗ ਹੋਣ ਦਾ। ਇਹ ਬਣਿਆ ਜੀ ਸਤਾਰਾਂ ਸੌ ਸਤਾਈ ਦੇ ਵਿੱਚ। ਆ ਉਹਨਾਂ ਰਾਜਾ ਮਹਾਰਾਜਿਆਂ ਦੇ ਜਿਹੜੇ ਸਾਰੇ ਕੱਪੜੇ ਨੇ ਇਹਨੂੰ ਕਹਿ ਸਕਦੇ, ਇਹ ਕੋਈ ਸ਼ਾਇਦ ਵਿਛਾਉਣ ਵਾਲੀਆਂ ਜਾਂ ਉੱਤੇ ਲੈਣ ਵਾਲੀਆਂ ਚਟਾਈਆਂ ਹੀ ਆ। ਤੇ ਆਹ ਸੀ ਸਤਾਰਾਂ ਸੌ ਸਤਾਈ ਦਾ ਬਣਿਆ ਹੋਇਆ। ਆਹ ਦੇਖੋ ਪੱਖੀ, ਆਪਣੇ ਪੰਜਾਬੀ ਭਾਸ਼ਾ ਦੇ ਵਿੱਚ ਕਹਿ ਦਿੰਦੇ ਆ। ਤੇ ਆਹ ਸਰਾਣਾ ਦੇਖੋ ਉਸ ਟਾਈਮ ਦਾ, ਆਹ ਸਰਾਣੇ ਰਾਜੇ ਮਹਾਰਾਜੇ ਜਿਹੜੇ ਉਦੋਂ ਦੇ ਇੱਥੇ ਰਹਿੰਦੇ ਹੋਣਗੇ। ਆਹ ਉਦੋਂ ਦੀ ਕੀ ਕਹਿੰਦੇ ਨੇ ਚੈਸ ਪਈ ਹੈ ਖੇਡਣ ਵਾਲੀ, ਜਿਹੜੀ ਚੈਸ ਖੇਡਦੇ ਹੁੰਦੇ ਹੈਗੇ। ਉਹ ਹੁੱਕਾ ਪਿਆ, ਇੱਧਰ ਆ ਵੀ ਹੁੱਕਾ ਪਿਆ, ਆਹ ਸਰਾਣੇ ਪਏ ਆ। ਆਹ ਵੀ ਚਟਾਈ ਹੈ ਜਿਹੜੀ ਸ਼ਾਇਦ ਥੱਲੇ ਵਿਛਾਉਣ ਵਾਲੀ ਹੋਊਗੀ। ਤੇ ਇਹ ਇੱਧਰ ਸਾਰੇ ਕੱਪੜੇ ਹੈਗੇ। ਆਹ ਜਿਹੜਾ museum ਹੈ ਇਹਦੇ ਸਾਰੇ ਪੁਰਾਣੇ ਕੱਪੜੇ ਹੈ। ਤੇ ਆਹ ਦੇਖੋ ਤੁਸੀਂ,
ਆਹ ਆ ਗਿਆ ਆਪਣੇ ਬਰਤਨ, ਭਾਂਡੇ ਕਹਿ ਸਕਦੇ ਇਹ ਤੁਸੀਂ ਦੇਖ ਸਕਦੇ ਹੋ।
ਇਹ 'ਚ ਸਾਰੇ ਕੱਪੜੇ ਹੈਗੇ ਤੇ ਆਹ ਉਹਨਾਂ ਦੀ ਸ਼ਾਇਦ ਫੋਟੋ ਹੈਗੀ।
ਇਹ ਬਣਾਇਆ ਸੀ ਉੱਨੀ ਸੌ ਪੰਤਾਲੀ ਦੇ ਵਿੱਚ।
ਤੇ ਹਥਿਆਰ ਹੈ ਜਿਹੜੇ ਉਹਨਾਂ ਦੇ, ਉਹ ਦੂਜੀ ਸਾਈਡ ਹੈ।
ਬਾਕੀ ਅੱਗੇ
ਤੁਹਾਨੂੰ ਹਥਿਆਰ ਵੀ ਸਾਰੇ ਦਿਖਾਵਾਂਗੇ। ਆਹ ਸੀਗੇ ਉਸ ਟਾਈਮ ਦੇ ਕੱਪੜੇ,
ਤੇ ਬਾਕੀ ਇਹ ਸਟੇਜ ਆ ਗਈ ਆ, ਇਹ ਸਟੇਜ ਕਰ ਸਕਦੇ ਹੋ। ਆ ਗਈ
ਟੋਪੀ, ਤੇ ਆਹ ਉਹਨਾਂ ਦੇ ਬੂਟ ਹੈ, ਆਹ ਕੱਪ ਵਗੈਰਾ ਆ ਗਏ।
ਜੋ ਤੁਸੀਂ ਦੇਖ ਸਕਦੇ ਹੋ। ਤੇ ਆਹ ਆ ਗਈ ਸਤਾਰਾਂ ਸੌ ਸੱਤਰ, ਉੱਨੀ ਸੌ ਸਤਵੰਜਾ।
ਸਤਾਰਾਂ ਸੌ ਸਤਾਈ ਦੇ ਵਿੱਚ ਦੇਖੋ ਉਸ ਟਾਈਮ ਦੀ ਪੇਂਟਿੰਗ ਬਣਾਈ ਹੋਈ, ਕਿੰਨੀ ਜ਼ਿਆਦਾ ਸੋਹਣੀ ਚੀਜ਼ ਬਣਾਈ ਹੋਈ ਹੈ ਉਸ ਟਾਈਮ ਦੀ। ਉੱਧਰ ਵੀ ਪੇਂਟਿੰਗ ਹੈ।
ਤੇ ਆਹ ਆ ਗਈ ਪੇਂਟਿੰਗ, ਉਹ ਟਾਈਮਾਂ ਦੇ ਵਿੱਚ ਕਿੰਨੀ ਸੋਹਣੀ ਸੋਹਣੀ ਪੇਂਟਿੰਗ ਬਣਾਈ ਗਈ ਸੀ।
ਤੇ ਅੱਗੇ ਹੋਰ ਦਿਖਾਉਣੇ ਤੁਹਾਨੂੰ। ਇੱਧਰ ਸ਼ਾਇਦ ਮੇ ਵੀ ਕੋਈ ਕੰਮ ਚੱਲ ਰਿਹਾ। ਤੇ ਆਹ ਵੀ ਸਾਰੇ ਕੱਪੜੇ ਹੈਗੇ ਇਹਨਾਂ ਦੇ। ਤੇ ਹੁੱਕਾ ਦੇਖੋ ਉਸ ਟਾਈਮ ਦਾ ਕਿੰਨਾ ਜ਼ਿਆਦਾ ਸੋਹਣਾ ਸੀ। ਆਹ ਸਾਰੇ ਕੰਚ ਦੇ ਬਣੇ ਹੋਏ। ਤੇ ਆਹ ਕੋਈ ਕੱਪੜਾ ਹੈਗਾ, ਅੰਦਾਜ਼ਾ ਨਹੀਂ ਲਾ ਸਕਦੇ ਵੀ ਇਹ ਚੀਜ਼ ਕੀ ਹੈਗੀ। ਤੇ ਆਹ ਆ ਗਈ ਇੱਧਰ, ਤੇ ਆਹ ਆ ਗਏ ਕੱਪੜੇ। ਡਿਜ਼ਾਈਨਿੰਗ ਵਗੈਰਾ ਦੇਖ ਕੇ ਐਂ ਲੱਗਦਾ ਵੀ ਅੱਜ ਦੇ ਟਾਈਮ ਨੂੰ ਇਹ ਚੀਜ਼ਾਂ ਪਿੱਛੇ ਛੱਡਤੀਆਂ ਗਈਆਂ। ਸੋਹਣੀਆਂ ਦੇਖੋ ਕਿੰਨੀਆਂ ਜ਼ਿਆਦਾ ਬਸਤਰ ਬਣਾਇਆ ਹੋਇਆ। ਉੱਧਰ ਤੁਹਾਨੂੰ ਸਾਰਾ ਦਿਖਾਵਾਂਗੇ ਹਥਿਆਰਾਂ ਵਾਲਾ, ਇੱਧਰ ਤੁਹਾਨੂੰ ਦਿਖਾਉਣੇ ਆ ਬਸਤਰ। ਬਸ ਇੱਕ ਚੀਜ਼ ਹੈਗੀ ਸੋਹਣੀ ਬਹੁਤ ਆ ਚੀਜ਼, ਇਹਦੀ ਟਿਕਟ ਜ਼ਿਆਦਾ ਮਹਿੰਗੀ ਥੋੜ੍ਹੀ ਜਿਹੀ। ਆਹ ਦੇਖੋ ਸਾਰੇ ਕੱਪੜੇ।
ਸਾਰੇ ਇੱਥੇ ਕੱਪੜੇ ਆ। ਉਸ ਟਾਈਮ ਦੀ ਇਹਨਾਂ ਦੀ ਪੇਂਟਿੰਗ ਹੈ, ਸਤਾਰਾਂ ਸੌ ਸਤਾਈ ਦੇ ਵਿੱਚ ਫੋਟੋ ਬਣਾਈ ਹੋਈ ਹੈ ਸ਼ਾਇਦ ਮੇ ਵੀ। ਤੇ ਇੱਧਰ ਕੱਪੜੇ ਆ ਗਏ ਸਾਰੇ। ਡਿਜ਼ਾਈਨਿੰਗ ਦੇਖ ਕੇ ਇਹ ਚੀਜ਼ ਸਾਬਤ ਹੁੰਦੀ ਹੈ ਵੀ ਉਸ ਟਾਈਮ ਦੇ ਵਿੱਚ ਵੀ ਇਹ ਚੀਜ਼ ਕਲਾਕਾਰੀ ਜਿਹੜੀ ਇਸ ਟਾਈਮ ਦੇ ਨਾਲੋਂ ਜ਼ਿਆਦਾ ਸੀਗੀ। ਆਹ ਦੇਖੋ, ਇਸ ਟਾਈਮ ਦੇ ਵਿੱਚ ਇਹ ਚੀਜ਼ਾਂ ਬਣਾਉਣੀਆਂ ਬਹੁਤ ਔਖੀਆਂ। ਦੇਖੋ ਬਸ ਇੱਧਰ ਆ ਗਏ, ਇਹ ਵੈਸੇ ਕੱਪੜਾ, ਜੈਕਟ ਪਈ ਹੈਗੀ ਤੇ ਆਹ ਜੈਕਟਾਂ ਵਗੈਰਾ ਆ ਗਈਆਂ। ਇੱਧਰ ਆ ਗਏ, ਪੁਸ਼ਾਕਾਂ ਆ ਗਈਆਂ। ਪੁਸ਼ਾਕਾਂ ਦੇਖੋ ਕਿੰਨੀਆਂ ਜ਼ਿਆਦਾ ਸੋਹਣੀਆਂ ਸੀ ਉਸ ਟਾਈਮ ਦੇ ਵਿੱਚ। ਵੀਡੀਓ ਸ਼ਾਇਦ ਜ਼ਿਆਦਾ ਲੰਬੀ ਹੋ ਜਾਊਗੀ, ਪਰ ਤੁਹਾਨੂੰ ਚੀਜ਼ਾਂ ਜਿਹੜੀਆਂ ਸਾਰੀਆਂ ਦਿਖਾਵਾਂਗੇ। ਜਿਹੜੇ ਇੱਥੇ ਜੈਪੁਰ ਆਉਂਦੇ ਆ ਉਹ ਤਾਂ ਇੱਥੇ ਆ ਕੇ ਦੇਖ ਸਕਦੇ ਆ, ਤੇ ਜਿਹੜਾ ਕੋਈ ਜੈਪੁਰ ਇੱਥੇ ਨਹੀਂ ਆ ਸਕਦਾ ਉਹ ਆਪਣੀ ਵੀਡੀਓ ਦੇ ਵਿੱਚ ਸਾਰਾ ਕੁਝ ਦੇਖ ਲੇ museum। ਤੇ ਆਹ ਫੋਟੋ ਚੈੱਕ ਕਰੋ, ਕਿੰਨੀ ਜ਼ਿਆਦਾ ਸੋਹਣੀ ਫੋਟੋ ਬਣਾਈ ਆ ਉਸ ਟਾਈਮ ਦੇ ਵਿੱਚ। ਆਹ ਚਟਾਈ ਦੇਖੋ ਉਸ ਟਾਈਮ ਦੀ ਹੈਗੀ। ਸ਼ਾਇਦ ਵੀਡੀਓ ਦੇ ਵਿੱਚ ਉਹ ਚੀਜ਼ ਨਹੀਂ ਦਿਖਦੀ ਜਿਹੜੀ ਖੁੱਲ੍ਹੀਆਂ ਅੱਖਾਂ ਨਾਲ ਦਿਖ ਜਾਂਦੀ ਹੈਗੀ। ਆਹ ਸੀ ਚਟਾਈ, ਆਹ ਬਣਾਈ ਹੋਈ ਉਸ ਟਾਈਮ ਦੀ ਪੇਂਟਿੰਗ। ਇਤਿਹਾਸ ਆਪਾਂ ਨੂੰ ਇਹਦੇ ਬਾਰੇ ਜ਼ਿਆਦਾ ਪਤਾ ਨਹੀਂ। ਇਹ ਸੀਗੀ ਜੀ ਕੱਪੜਿਆਂ ਦੀ museum. ਸਾਰੇ ਇੱਥੇ ਕੱਪੜੇ ਰੱਖੇ ਹੋਏ ਆ, ਜਿਹੜਾ ਆਪਾਂ ਸੈਂਟਰ 'ਚ ਗੂਗਲ ਦੇ ਉੱਪਰ ਵੀ ਫੋਟੋਆਂ ਖਿੱਚ ਲੈਂਦੇ ਹੈਗੇ ਤੇ ਆ ਸੌਰੀ ਫੋਟੋਆਂ ਦੇਖ ਲੈਂਦੇ ਹਾਂ ਗੂਗਲ 'ਤੇ। ਤਾਂ ਆਹ ਚੀਜ਼ ਹੈ। ਇਸ ਸਾਈਡ 'ਤੇ ਦੇਖੋ ਕਿੰਨਾ ਜ਼ਿਆਦਾ ਸੋਹਣਾ ਡੈਕੋਰੇਸ਼ਨ ਕੀਤੀ ਹੋਈ ਹੈਗੀ। ਵੈਸੇ ਵੱਡੀ ਬਹੁਤ ਹੈ ਇਹ। ਹੁਣ ਦੂਜਾ museum ਦਿਖਾਉਣਾ ਤੁਹਾਨੂੰ, ਉੱਥੇ ਜੱਗ ਦਿਖਾਉਣੇ ਆ ਜਿਹੜਾ ਦਾ Guinness Book of World Record ਦੇ ਵਿੱਚ ਵੀ ਨਾਮ ਹੈਗਾ ਸਭ ਤੋਂ ਵੱਡਾ ਜੱਗ ਹੋਣ ਦਾ। ਫਿਰ ਤੁਹਾਨੂੰ ਦਿਖਾਉਣੇ ਹੈਗੇ ਜਿਹੜੇ ਜੱਗ ਦੀ ਆਪਾਂ ਗੱਲ ਕਰਦੇ ਸੀਗੇ। ਤੇ ਆਹ ਗੇਟ ਹੈਗਾ, ਦਿਖਾਉਣੇ ਆ ਤੁਹਾਨੂੰ ਉੱਧਰ ਜਾ ਕੇ। ਟੂਰਿਸਟ ਬਹੁਤ ਹੁੰਦੇ ਆ ਵੈਸੇ ਇੱਥੇ, ਫੋਰਨਰ ਜ਼ਿਆਦਾ ਆਉਂਦੇ ਹੈਗੇ। ਇਹ ਆ ਗਈ ਐਂਟਰੈਂਸ ਇੱਧਰਲੇ ਦੀ। museum ਅਲੱਗ-ਅਲੱਗ ਬਣਾਏ ਹੋਏ ਨੇਗੇ ਤੇ ਦਿਖਾਉਣੇ ਆ ਤੁਹਾਨੂੰ। ਆਹ ਦੇਖੋ, ਬਹੁਤ ਜ਼ਿਆਦਾ ਸੋਹਣੀ ਜਗ੍ਹਾ। ਤੁਹਾਨੂੰ ਅੰਦਰੋਂ ਉਹ ਜੱਗ ਦਿਖਾਉਣੇ ਆ ਜਿਹਦਾ Guinness Book of World Record ਦੇ ਵਿੱਚ ਨਾਮ ਹੈ। ਆਹ ਹੈ ਜੀ ਉਹ ਜੱਗ ਜਿਹਦਾ Guinness Book of World Record ਦੇ ਵਿੱਚ ਨਾਮ ਹੈਗਾ। ਆਹ ਜੱਗ ਹੈਗਾ ਉਹ। ਇਹਦੇ ਵਿੱਚ ਪਤਾ ਨਹੀਂ ਕਿੰਨੇ ਕੁਆਂਟਲ ਪਾਣੀ ਪੈ ਜਾਂਦਾ ਹੈਗਾ। ਤੇ ਬਣਾਇਆ ਦੇਖੋ ਉਸ ਟਾਈਮ ਦੇ ਵਿੱਚ ਕਿੰਨਾ ਜ਼ਿਆਦਾ ਸੋਹਣਾ ਬਣਾਇਆ ਹੈਗਾ। ਉੱਪਰ ਵਿਊ ਚੈੱਕ ਕਰੋ ਤੁਸੀਂ।
ਬਹੁਤ ਜ਼ਿਆਦਾ ਸੋਹਣਾ ਬਣਾਇਆ ਹੋਇਆ। ਇਹ ਸਾਰਾ ਓਪਨ ਹੈ, ਇਹਦੇ ਵਿੱਚ ਸਿਰਫ ਇੱਕ ਇਕੱਲਾ ਜੱਗ ਹੀ ਧਰਿਆ ਹੋਇਆ, ਇਹ ਓਪਨ ਹੈ। ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੀ ਹੈਗੀ ਬਹੁਤ ਘੈਂਟ। ਤੇ ਆਹ ਚੈੱਕ ਕਰੋ, ਮੈਂ ਇਹ ਦੇਖੋ ਕਿੰਨਾ ਜ਼ਿਆਦਾ ਸੋਹਣਾ ਬਣਾਇਆ ਹੋਇਆ। ਟਾਇਰ ਲੱਗੇ ਹੈਗੇ, ਥੱਲੇ ਸਾਰੀ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਪੇਂਟਿੰਗ ਦੇਖੋ ਕਿੰਨੀ ਜ਼ਿਆਦਾ ਸੋਹਣੀ ਪੇਂਟਿੰਗ ਬਣਾਈ ਹੈ। ਬਹੁਤ ਸੋਹਣੀ ਜਗ੍ਹਾ ਯਾਰ, ਜੇ ਤੁਸੀਂ ਜੈਪੁਰ ਆਓ ਤਾਂ ਕੇਰਾਂ ਐਂ ਤਾਂ ਜ਼ਰੂਰ ਲੱਗਦਾ ਵੀ ਪੈਸੇ ਜ਼ਿਆਦੇ ਆ, ਪਰ ਲੋਕੇਸ਼ਨ ਬਹੁਤ ਸੋਹਣੀ ਆ, ਇੱਥੇ ਆ ਕੇ ਮਨ ਲੱਗਦਾ ਹੈਗਾ। ਤੇ ਉੱਥੇ ਦਿਖਾਉਣੇ ਆ ਤੁਹਾਨੂੰ, ਗਾਹਾਂ ਵਾਲਾ museum ਦਿਖਾਉਣੇ ਹੈਗੇ। ਤੇ ਇੱਧਰ ਚੈੱਕ ਕਰੋ ਤੁਸੀਂ, ਆਹ ਚੈੱਕ ਕਰੋ ਤੁਸੀਂ, ਇਹ ਬੰਦੂਕਾਂ ਦਾ ਡਿਜ਼ਾਈਨ ਬਣਾਇਆ ਹੋਇਆ ਸਾਰਾ, ਪੁਰਾਣੀਆਂ ਬੰਦੂਕਾਂ ਵਿੱਚ ਤੀਰ ਲਾਏ ਹੋਏ ਨੇਗੇ। ਤੇ ਦੂਰੋਂ ਦਿਖਾਉਣੇ ਤੁਹਾਨੂੰ, ਨੇੜੋਂ ਥੋੜ੍ਹਾ ਜਿਹਾ ਘੱਟ ਦਿੰਦਾ ਹੈਗਾ। ਵੈਸੇ ਜਿਹੜੀ ਚੀਜ਼ ਖੁੱਲ੍ਹੀਆਂ ਅੱਖਾਂ ਨਾਲ ਦਿੰਦੀ ਆ, ਉਹ ਕੈਮਰੇ ਦੇ ਵਿੱਚ ਸ਼ਾਇਦ ਉਹ ਚੀਜ਼ ਰਿਕਾਰਡ ਨਹੀਂ ਹੁੰਦੀ ਗੀ। ਤੇ ਸਾਰਾ ਬੰਦੂਕਾਂ ਨਾਲ ਬਣਾਇਆ ਹੋਇਆ ਡਿਜ਼ਾਈਨ ਆ, ਤੁਹਾਨੂੰ ਨੇੜੇ ਦੇਖ ਕੇ ਦਿਖਾਉਣੇ ਹੈਗੇ। ਬੰਦੂਕਾਂ, ਆਹ ਬੰਦੂਕਾਂ ਉਸ ਟਾਈਮ ਦੀਆਂ ਤੇ ਆਹ ਤੀਰ ਨੇਗੇ, ਤੇ ਵਿਚਾਲੇ ਢਾਲ ਲਾਈ ਹੋਈ ਆ ਮੈਨੂੰ ਲੱਗਦਾ। ਆਹ ਉਸ ਟਾਈਮ ਦੀਆਂ ਤੋਪਾਂ ਨੇ ਬਾਹਰ ਰੱਖੀਆਂ, ਪਰ ਸੇਮ ਜਮਾਂ ਉਵੇਂ ਦੀਆਂ ਹੀ ਪਈਆਂ ਗੀਆਂ। ਆਹ ਲੋਕੇਸ਼ਨ ਦੇਖੋ ਤੁਸੀਂ, ਇੱਥੇ ਸਾਈਡ ਦੇ ਉੱਪਰ ਸਾਰੀਆਂ ਫੋਟੋਆਂ ਲੱਗੀਆਂ ਹੋਈਆਂ, ਇਹਨਾਂ ਦਾ ਸਾਰਾ ਕੋਈ ਨਾ ਕੋਈ ਇਤਿਹਾਸ ਹੋਊਗਾ। ਨਰਿੰਦਰ ਮੋਦੀ ਦੀ ਵੀ ਜਿਹੜੀ ਫੋਟੋ ਲੱਗੀ ਸੀਗੀ ਇੱਥੇ, ਸ਼ਾਇਦ ਉਹ ਆਏ ਹੋਣ। ਤੇ ਆਹ ਚੈੱਕ ਕਰੋ ਤੁਸੀਂ ਪੁਰਾਣੀਆਂ ਫੋਟੋਆਂ, ਆਹ ਦੇਖੋ ਚੀਜ਼ ਬਣਾਈ ਹੋਈ।
ਆ ਗਿਆ ਉਸ ਟਾਈਮ ਦਾ ਕੋਈ ਸ਼ੀਸ਼ਾ, ਜਿਹੜਾ ਸ਼ੀਸ਼ਾ ਬਣਾਇਆ ਗਿਆ ਸੀ, ਉਹ ਬਹੁਤ ਸੋਹਣਾ ਜਿਹੜਾ ਬਣਾਇਆ ਗਿਆ ਸੀ। ਦੇਖ ਸਕਦੇ ਹੋ ਜਿਹੜਾ ਪੁਰਾਣਾ ਟਾਈਮ ਦਾ ਬਣਾਇਆ ਹੋਇਆ ਰਾਜਾ ਨੇ, ਜਿਹੜੇ ਜਿਹੜੇ ਰਾਜਾ।
ਇੱਥੇ ਵੀ ਕੰਮ ਚੱਲੀ ਜਾਂਦਾ ਥੋੜ੍ਹਾ ਥੋੜ੍ਹਾ। ਤੇ ਵੈਸੇ ਖੁੱਲ੍ਹਾ ਬਹੁਤ ਹੈ, ਇੱਕ ਗੱਲ ਹੈਗੀ ਹੈਗੀ ਖੁੱਲ੍ਹਾ ਬਹੁਤ ਹੈ, ਜਗ੍ਹਾ ਬਹੁਤ ਹੈ ਦੇਖਣ ਨੂੰ। ਜੇ ਤੁਸੀਂ ਆਓ ਜ ਜੈਪੁਰ 'ਚ ਤਾਂ ਇਹ ਦੇਖਿਓ ਜ਼ਰੂਰ ਇੱਕ ਵਾਰ। ਆਹ ਆ ਗਿਆ ਜੀ ਦੂਜਾ museum, ਜਿੱਥੇ ਇਹਨਾਂ ਦੇ ਆਹ ਸਾਰੇ ਅੱਖਰ ਦੇਖੋ, ਅੱਖਰ ਬਣਾਏ ਹੋਏ ਆ, ਪਰ ਇਹ ਬਣਾਏ ਹੋਏ ਪੁਰਾਣੇ ਹਥਿਆਰਾਂ ਨਾਲ ਹੀ ਆ। ਇੱਧਰ ਬੰਦੂਕਾਂ, ਸਾਰੀਆਂ ਬੰਦੂਕਾਂ ਨਾਲ ਬਣਾਏ ਹੋਏ ਆ। ਉਹ ਦੂਜੇ ਹਥਿਆਰ ਰਹਿ ਗਏ, ਆਹ ਢਾਲ ਵਗੈਰਾ ਰਹਿ ਗਏ। ਤੇ ਆਹ ਚੈੱਕ ਕਰੋ ਤੁਸੀਂ, ਆਹ ਸੀ ਆਹ ਹਥਿਆਰ ਆ ਸਾਰੇ ਉਸ ਟਾਈਮ ਦੇ ਹਥਿਆਰ ਆ ਸਾਰੇ।
ਆਹ ਉਸ ਟਾਈਮ ਦੀ ਕੁਰਸੀ, ਸਾਰੇ ਹਥਿਆਰ, ਬੰਦੂਕਾਂ ਵਗੈਰਾ ਸਾਰੀਆਂ ਦੀ ਸੰਭਾਲ ਸਾਂਭ ਸੰਭਾਲ ਬਹੁਤ ਰੱਖੀ ਗਈ ਹੈ। ਆਹ ਘੋੜਾ ਬਣਾਇਆ ਗਿਆ, ਘੋੜੇ ਦੇ ਉੱਪਰ ਇਸ ਤਰ੍ਹਾਂ ਦਾ ਡਿਜ਼ਾਈਨ, ਪਿੱਛੇ ਵੀ ਸਾਰਾ ਕਾਠੀ ਵਗੈਰਾ ਸਾਰੀ ਪੁਰਾਣੇ ਟਾਈਮ ਦੀ ਹੈਗੀ। ਅੰਦਰ ਚੈੱਕ ਕਰੋ, ਅੰਦਰ ਇੱਥੋਂ ਜਾ ਨਹੀਂ ਸਕਦੇ। ਸਾਰੀਆਂ ਉਸ ਟਾਈਮ ਦੀਆਂ ਬੰਦੂਕਾਂ, ਕਿਰਪਾਨਾਂ, ਬੰਦੂਕਾਂ ਸਾਰੀਆਂ। ਇੱਧਰ ਵੀ ਸਾਰੀਆਂ। ਆਹ ਦੇਖੋ ਬੰਦੂਕਾਂ, ਦੇਖੋ ਬੰਦੂਕ ਦੇ ਸਾਰੇ ਹਥਿਆਰ ਥੱਲੇ ਪਏ ਹੈਗੇ। ਆਹ ਚੀਜ਼ਾਂ ਕੀ ਹੈ ਇਹ ਸਮਝ ਤੋਂ ਬਾਹਰ ਹੈ। ਤੇ ਆਹ ਬੰਦੂਕਾਂ ਕੀ ਹੈ, ਆਹ ਦੇਖੋ। museum ਬਹੁਤ ਵੱਡਾ ਇਹ, ਤੇ ਦੇਖਣ ਵਾਲੀਆਂ ਚੀਜ਼ਾਂ ਬਹੁਤ ਨੇ। ਉਸ ਟਾਈਮ ਦੇ ਸਾਰੇ ਹਥਿਆਰ ਇੱਥੇ ਜਿਹੜੇ ਮੌਜੂਦ ਹੈਗੇ, ਕਿਰਪਾਨਾਂ ਵਗੈਰਾ। ਕਿਰਪਾਨਾਂ ਦੇ ਉੱਪਰ ਲਿਖਿਆ ਵੀ ਹੈ ਕੁਛ ਇੰਗਲਿਸ਼ ਦੇ ਵਿੱਚ, ਸ਼ਾਇਦ ਛੋਟੇ ਅੱਖਰ ਆ, ਸਮਝ ਨਹੀਂ ਆ ਰਹੀ। ਦੇਖੋ ਕਿੰਨੀ ਜ਼ਿਆਦਾ ਸੋਹਣੀ ਤਲਵਾਰ ਬਣੀ ਹੋਈ, ਉਸ ਟਾਈਮ ਦੀ ਡਿਜ਼ਾਈਨਿੰਗ ਹੈ ਸਾਰੀ। ਤੇ ਟੂਰਿਸਟ ਬਹੁਤ ਆਉਂਦੇ ਇੱਥੇ। ਸਾਰਾ ਕੁਝ ਦਿਖਾਈਏ ਤਾਂ ਸ਼ਾਇਦ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ, ਕਿਉਂਕਿ ਇਸ ਤਰ੍ਹਾਂ ਦੇ ਇੱਕ ਤਰ੍ਹਾਂ ਦੇ ਹਥਿਆਰ ਹੀ ਸਾਰੇ ਉਸੇ ਤਰ੍ਹਾਂ ਦੇ। ਆਹ ਤੀਰ ਆ ਇੱਧਰ, ਤੀਰ ਚੈੱਕ ਕਰੋ ਤੁਸੀਂ। ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਤੀਰ ਦੇਖ ਰਿਹਾ। ਫਿਲਮਾਂ ਦੇ ਵਿੱਚ ਇਹੋ ਜਿਹੇ ਬਹੁਤ ਦੇਖੇ ਸੀ, ਪਰ ਅੱਜ ਪਹਿਲੀ ਵਾਰ ਦੇਖ ਰਹੇ ਹਾਂ। ਲੌਕ ਕੀਤਾ ਗਿਆ ਵਾ ਤੇ ਇਹਦੇ ਵਿੱਚ ਤੁਸੀਂ ਉਹ ਸਾਹਮਣੇ ਬੰਦੂਕ ਦੇਖ ਸਕਦੇ ਹੋ। ਬੰਦੂਕ ਕਿੱਡੀ ਜ਼ਿਆਦਾ ਲੰਬੀ ਬੰਦੂਕ ਹੈ, ਘੱਟੋ ਘੱਟ ਹੋਊਗੀ ਉਹ ਬਾਰਾਂ ਪੰਦਰਾਂ ਫੁੱਟ ਲੰਮੀ। ਆਹ ਉਸ ਟਾਈਮ ਦੇ ਲੜਾਈ ਵਾਲੇ ਵਸਤਰ, ਸਾਰਾ ਚੈਨ ਨਾਲ ਬਣਿਆ ਹੋਇਆ ਇਹ, ਨਿੱਕੀ ਨਿੱਕੀ ਬਰੀਕ ਚੈਨ। ਆਹ ਸਿਰ 'ਤੇ ਲੈਣ ਨੂੰ ਹੈਲਮਟ ਕਹਿ ਦਿੰਦੇ ਜਿਵੇਂ ਆਪਾਂ। ਤੇ ਆਹ ਤਲਵਾਰ ਦੇਖੋ, ਇਹ museum 'ਚ ਬਸ ਇੰਨਾ ਹੀ ਕੁਛ ਸੀਗਾ ਦੇਖਣ ਨੂੰ। ਬਾਕੀ ਅਗਲੀ ਵੀਡੀਓ ਆਪਾਂ ਬਣਾਉਣੇ ਜਾ ਕੇ ਹੋਰ ਲੋਕੇਸ਼ਨ ਤੇ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਜੇ ਕੋਈ YouTube ਤੇ ਦਿੰਦਾ ਤਾਂ ਉਹ ਸਬਸਕ੍ਰਾਈਬ ਕਰ ਲਿਓ, Facebook ਤੇ ਦਿੰਦਾ ਤਾਂ ਉਹਨੂੰ ਫੋਲੋ ਕਰ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ Facebook। ਇੱਥੇ ਸਾਰੀ ਜਗ੍ਹਾ ਦੇਖ ਲਈ, museum ਵਗੈਰਾ ਸਾਰੇ ਦੇਖ ਲਏ, ਤੇ ਅੱਗੇ ਦਿਖਾਉਣੇ ਆ ਕੋਈ ਲੋਕੇਸ਼ਨ। ਅੱਗੇ ਜਾ ਕੇ ਮਿਲਦੇ ਆ ਕਿਲ੍ਹੇ ਤੇ। ਵੀਡੀਓ ਸ਼ਾਇਦ ਲੰਮੀ ਹੋ ਜੂ, ਪਰ ਤੁਹਾਨੂੰ ਦਿਖਾਵਾਂਗੇ ਲੋਕੇਸ਼ਨ ਵਧੀਆ ਵਧੀਆ। ਵਿਊ ਚੈੱਕ ਕਰੋ ਇੱਥੋਂ ਦਾ, ਵਿਊ ਬਹੁਤ ਸੋਹਣਾ ਹੈਗਾ। ਆਹ ਲੇਕ ਬਣੀ ਹੋਈ ਹੈ ਤੇ ਪਿਛਲੇ ਪਾਸੇ ਉਹ ਬਿਲਡਿੰਗ ਆ ਗਈ, ਤੇ
ਉਹ ਸਾਹਮਣੇ ਕਿਲਾ ਵੀ ਦੇਖ,
ਇਹਨੂੰ ਹੋਰ ਸੋਹਣਾ ਬਣਾਉਂਦੇ ਇਹ। ਪਿਛਲੇ ਪਾਸੇ ਨਾਲ ਇਹਦੇ ਪਹਾੜ ਆ ਗਏ।
ਪਹਾੜ ਵੀ ਕਿਲਾ ਵੀ ਆ।
ਆਹ ਆ ਗਈ ਜੀ ਝੀਲ, ਤੇ ਆਹ ਬਿਲਡਿੰਗ ਕਹਿੰਦੇ ਵੀ ਜਿੰਨੀ ਪਾਣੀ ਤੋਂ ਬਾਹਰ ਹੈ ਉਨੀ ਪਾਣੀ ਦੇ ਅੰਦਰ ਹੈਗੀ। ਸਾਰੀਆਂ ਆਹ ਤਿੰਨ ਚਾਰ ਬਿਲਡਿੰਗਾਂ ਜਿੰਨੀਆਂ ਬਣੀਆਂ ਹੋਈਆਂ ਹੈਗੀਆਂ, ਤੇ ਉਹ ਜਿੰਨੀ ਬਿਲਡਿੰਗ ਕਹਿੰਦੇ ਵੀ ਬਾਹਰ ਹੈ, ਇੰਨੀ ਬਿਲਡਿੰਗ ਪਾਣੀ ਦੇ ਵਿੱਚ ਡੁੱਬੀ ਹੈ। ਤੇ ਲੋਕਲ ਨੇ ਇੱਥੋਂ ਦੱਸਿਆ ਸੀ, ਕਹਿੰਦੇ ਵੀ ਕਿਸੇ ਟਾਈਮ ਪਹਿਲਾਂ ਤਾਂ ਖੇਤੀ ਹੁੰਦੀ ਸੀਗੀ ਤੇ ਉਦੋਂ ਬਾਅਦ ਬਾੜ ਆ ਗਈ, ਬਾੜ ਤੋਂ ਬਾਅਦ ਇਹ ਝੀਲ ਬਣ ਗਈ। ਬਾਕੀ ਨਜ਼ਾਰਾ ਬਹੁਤ ਸੋਹਣਾ।
ਵਿਊ ਬਹੁਤ ਸੋਹਣਾ ਨਾ ਇੱਥੋਂ ਦਾ।
ਹੂੰ।